ਹਿਮਾਚਲ ਪਰਿਵਾਰ ਸੰਗਠਨ ਵੱਲੋਂ ਜਲੰਧਰ ਵਿੱਚ ਹਿਮਾਚਲ ਪਰਿਵਾਰ ਮਿਲਣੀ ਦਾ ਆਯੋਜਨ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਕੇਂਦਰੀ ਮੰਤਰੀ ਅਨੁਰਾਗ ਸਿੰਘ ਠਾਕੁਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਦੌਰਾਨ ਠਾਕੁਰ ਨੇ ਕਿਹਾ ਕਿ ਪੰਜਾਬ ਵਿੱਚ ਰਹਿ ਰਹੇ ਹਿਮਾਚਲ ਦੇ ਲੋਕ ਉਹਨਾਂ ਨੂੰ ਹਮੀਰਪੁਰ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਜਿੱਤ ਦਿਵਾਉਣਗੇ। ਜਲੰਧਰ ਤੋਂ ਉਮੀਦਵਾਰ ਸੁਸ਼ੀਲ ਰਿੰਕੂ ਨੂੰ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ। ਅਨੁਰਾਗ ਸਿੰਘ ਠਾਕੁਰ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਕਿ ਉਹ ਚੌਵੀ ਘੰਟੇ ਅੰਦਰ ਦੱਸਣ ਕਿ ਉਹਨਾਂ ਨੇ ਆਪਣੇ ਟਾਈਮ ਤੇ ਕਿਸਾਨਾਂ ਨੂੰ ਕਿੰਨੀ ਐਮਐਸਪੀ ਦਿੱਤੀ ਸੀ।
ਮੇਰਾ ਸਵਾਲ ਭਗਵੰਤ ਮਾਨ ਜੀ ਤੋਂ ਤੇ ਚਰਨਜੀਤ ਚੰਨੀ ਜੀ ਤੋਂ, ਇਹ ਦੋਨੋਂ ਪੁਰਾਣੇ, ਇੱਕ ਹੁਣ ਤੇ ਇੱਕ ਇਸ ਤੋਂ ਪਿਛਲਾ ਮੁੱਖ ਮੰਤਰੀ ਨੇ, ਇਹਨਾਂ ਦੋਨਾਂ ਨੇ ਆਪਣੀ ਸਰਕਾਰ ਵੱਲੋਂ ਕਿੰਨੇ ਪੈਸੇ ਖਰਚ ਕਰਕੇ ਐਮਐਸਪੀ ਦੀ ਖਰੀਦ ਕੀਤੀ? ਚਰਨਜੀਤ ਚੰਨੀ ਚੌਵੀ ਘੰਟੇ ਦੇ ਅੰਦਰ ਜਵਾਬ ਦੇਣ, ਕਿੰਨੇ ਪੈਸੇ ਮੁੱਖ ਮੰਤਰੀ ਰਹਿੰਦੇ ਐਮਐਸਪੀ ਦੀ ਇਹਨਾਂ ਨੇ ਖਰੀਦ ਪੰਜਾਬ ਸਰਕਾਰ ਦੇ ਪੈਸੇ ਤੋਂ ਕੀਤੀ। ਤੇ ਭਗਵੰਤ ਮਾਨ ਜਿਹੜੀ ਇਹਨਾਂ ਦੀ ਸਰਕਾਰ ਤੋਂ ਪਹਿਲੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਜੇ ਕੇਂਦਰ ਸਰਕਾਰ ਨਹੀਂ ਖਰੀਦੇਗੀ ਤਾਂ ਅਸੀਂ ਖਰੀਦਾਂਗੇ, ਤਾਂ ਦੋ ਸਾਲ ਤਾਂ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਏ, ਇਹਨਾਂ ਨੇ ਕਿੰਨੀ ਖਰੀਦ ਕੀਤੀ ਹੈ?